ਹੋਈ ਸੀਗੀ ਸਰ, ਉਹਦੇ ਵਿੱਚ ਅ, ਫੜੇ ਗਏ ਹੈਗੇ ਜੀ, ਕਿੰਨੇ ਫੜੇ ਗਏ ਬੰਦੇ ਔਰ ਕੀ ਕੀ ਸਮਾਨ ਜਿਹੜਾ ਬਰਾਮਦ ਹੋਇਆ ਜੀ ਉਹਨਾਂ ਦੇ ਕੋਲੋਂ?
ਆਰੋਪੀ ਔਰ ਕੀ ਸਮਾਨ ਫੜੀ ਚੋਰੀ?
ਜਿਹੜੇ ਸਨੈਚਿੰਗ ਪਿਛਲੇ ਦਿਨਾਂ 'ਚ ਸਨੈਚਿੰਗ ਦੋ ਤਿੰਨ ਸਨੈਚਿੰਗਸ ਹੋਈਆਂ ਸੀ, ਜਿਹੜੀਆਂ ਕਾਫੀ ਅ, ਜਿਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹਦੇ ਵਿੱਚ ਪੁਲਿਸ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਵੀ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਤੇ ਜਿਨ੍ਹਾਂ ਵੱਲੋਂ ਇਹ- ਇਹਨਾਂ ਨੂੰ ਟਰੇਸ ਕਰ ਲਿਆ ਗਿਆ ਤੇ ਜਿਹੜੇ ਅ, ਦੋ ਜਣੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਅ, ਹਾਂਜੀ, ਆਕਾਸ਼ ਉਰਫ ਕਾਸ਼ੀ ਤੇ ਸਲੀਮ ਉਰਫ ਕਾਲੀ। ਆਕਾਸ਼ ਤੇਈ ਕੁ ਸਾਲ ਦਾ ਹੈ ਤੇ ਜਿਹੜਾ ਸਲੀਮ ਉਰਫ ਕਾਲੀ ਹੈ ਉਹ ਇਕੱਤੀ ਸਾਲ ਦਾ ਹੈ। ਤੇ ਇਹ ਦੂਜਾ ਬਸਤੀ ਆਵਾ ਦਾ ਰਹਿਣ ਵਾਲਾ ਇੱਕ ਤੇ ਇੱਕ ਜਿਹੜਾ ਵਾਸੀ ਬੁਰਜ ਮੱਖਣ ਸਿੰਘ ਵਾਲਾ, ਥਾਣਾ ਲੱਖੋਕੇ ਬਹਿਰਾਮ ਦਾ ਰਹਿਣ ਵਾਲਾ ਹੈ।
ਸਰ, ਇਹ ਕਿੱਥੇ ਵਾਰਦਾਤਾਂ ਕਰਦੇ ਸੀ ਸਨੈਚਿੰਗ ਦੀ? ਜਿਹੜੀ ਇਹ ਵਾਰਦਾਤ ਸੀ, ਇਹ ਲੜਕੀਆਂ ਦੇ ਕੋਲੋਂ ਸਨੈਚ ਕੀਤੇ ਸੀ ਉਹ ਜਿਹੜਾ ਪਰਸ?
ਹਾਂਜੀ ਹਾਂਜੀ ਜਿਹੜਾ ਲੜਕੀਆਂ ਕੋਲ ਲੜਕੀ ਕੋਲੋਂ ਸਨੈਚ ਕੀਤਾ ਸੀ ਪਰਸ, ਉਹ ਜਿਹੜੀ ਇੱਛੇ ਵਾਲਾ ਰੋਡ ਉੱਥੇ, ਉਹ ਇਹ ਤੋਂ ਰਿਕਵਰੀ ਹੋ ਗਈ ਆ। ਤੇ ਐਵੇਂ ਹੀ ਇਹ ਪੰਜ ਵਾਰਦਾਤਾਂ ਹੋਰ ਮੰਨੇ ਆ ਜਿਹੜੀ ਇਹਨਾਂ ਨੇ ਕੀਤੀਆਂ ਸੀ, ਜਿਹਦੀ ਬਾਕੀ ਦੀ ਰਿਕਵਰੀ ਸਾਡੀ ਚੱਲ ਰਹੀ ਆ। ਇਹਨਾਂ ਕੋਲੋਂ ਦੋ ਲੇਡੀਜ਼ ਰਿੰਗਸ ਬਰਾਮਦ ਹੋ ਗਈਆਂ, ਇੱਕ ਮੋਬਾਈਲ ਫੋਨ ਬਰਾਮਦ ਹੋ ਚੁੱਕਿਆ ਹੈ।
ਸਰ, ਇਹ ਸਨੈਚਿੰਗ ਦੀਆਂ ਔਰ ਅ, ਮੋਟਰਸਾਈਕਲ ਚੋਰੀ ਦੀਆਂ ਫਿਊ ਸੈਕਿੰਡਸ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ। ਲੋਕਾਂ ਨੂੰ ਅਵੇਅਰ ਅਵੇਅਰ ਕਰਨਾ ਸੀ, ਕੀ ਕਹਿਣਾ ਚਾਹੋਗੇ ਵੀ ਪਰਸ ਕਿਵੇਂ ਸੰਭਾਲ ਕੇ ਰੱਖਣੇ, ਉਹ ਕੀ ਕਰ ਸਕਦੇ ਆ ਮੌਕੇ ਤੇ, ਕਿਹਨੂੰ ਇਨਫੋਰਮੇਸ਼ਨ ਕਰ ਸਕਦੇ?
ਦੇਖੋ, ਇੱਕ ਤਾਂ ਜਦੋਂ ਵੀ ਅਜਿਹੇ ਕੋਈ ਅਨਸਰ ਉਹਨਾਂ ਨੂੰ ਦਿਖਾਈ ਦਿੰਦੇ ਆ, ਜਾਂ ਤਾਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ, ਉਹਨਾਂ ਨੂੰ ਕੁਝ ਦੂਰੀ ਤੋਂ, ਸੇਫ ਦੂਰੀ ਤੋਂ ਫੋਲੋ ਕਰ ਸਕਦੇ ਆ। ਜਿਹੜੇ ਨੌਜਵਾਨ ਆ, ਕੋਈ ਫੋਲੋ ਵੀ ਕੀਤਾ ਜਾ ਸਕਦਾ ਤੇ ਸਾਨੂੰ ਚੰਗੀਆਂ ਲੀਡਸ ਦੇ ਸਕਦੇ ਆ, ਜਿਹੜੀ ਲੀਡਸ ਤੋਂ ਆਪਾਂ ਇਹਨਾਂ ਨੂੰ ਫੜ ਸਕੀਏ। ਤੇ ਜੇ ਉਸ- ਇਹਨਾਂ ਨੂੰ ਰੋਕ ਸਕਦੇ ਆ ਜੇ ਨੌਜਵਾਨ ਕੋਈ ਤਾਂ ਉਹ ਰੋਕਣ, ਪਰ ਜੇ ਪਰ ਕਈ ਵਾਰ ਕੋਈ ਹਥਿਆਰ ਹੋ ਸਕਦਾ, ਸਾਨੂੰ ਇਨਫੋਰਮ ਇਮੀਡੀਏਟਲੀ ਕਰ ਦੇਣ। ਜੋ ਵੀ ਉਹਨਾਂ ਬਾਰੇ ਨੋਟ ਕੀਤਾ ਜਾ ਸਕਦਾ ਨੋਟ ਕਰਕੇ, ਜੇ ਕੋਈ ਵੀਡੀਓ ਬਣ ਸਕਦੀ ਵੀਡੀਓ ਬਣਾ ਕੇ ਇਮੀਡੀਏਟਲੀ। ਅਸੀਂ ਇਹਨਾਂ ਨੂੰ ਟੈਕਨੀਕਲੀ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਰਾਹੀਂ ਇਹਨਾਂ ਨੂੰ ਅਸੀਂ ਲੱਭਣ ਚ ਕਾਮਯਾਬ ਹੋਏ ਹਾਂ।
ਸਰ, ਇਹਨਾਂ ਵਿੱਚੋਂ ਇੱਕ ਚੋਰ ਭੱਜਦੇ ਹੋਏ ਡਿੱਗਾ ਵੀ ਹੈ ਫੜਨ ਦੇ।
ਆ ਇੱਕ ਜਣਾ ਜੀ ਡਿੱਗਿਆ, ਉਹਦੇ ਅਹ, ਜਿਹੜਾ ਉਸ ਟਾਈਮ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਡਿੱਗ ਕੇ ਸੱਟ ਵੱਜੀ।